ਉਹ ਵੈਸੇ ਜਕਾਰੇ ਵਾਲੀ ਜਗ੍ਹਾ ਬਣਦੀ ਨਹੀਂ ਸੀ, ਪਰ ਹੁਣ ਲਾਤਾ ਤਾਂ ਹੁਣ ਚਲੋ ਕੋਈ ਨਹੀਂ। ਫਿਰ ਟਿਕਟ ਕਿਹਨੂੰ ਦਿੱਤੀ ਹੈ congress ਨੇ? ਬਾਜਵੇ ਨੇ ਟਿਕਟ ਦਵਾਈ ਹੈ। ਜਿਹਨੂੰ ਟਿਕਟ ਦਿੱਤੀ ਹੈ ਉਹ ਕੀ ਹੈ? ਬੁਰਜ। ਉਹਦਾ ਬਾਪੂ ਕੀ ਕਰਦਾ ਹੁੰਦਾ ਸੀ? ਹੈ, ਇੱਕ ਤਾਂ ਹੁੰਦੇ ਆ ਇੱਕ ਤਾਂ ਹੁੰਦੇ ਆ ਕਲਾਸ ਫੈਲੋ, ਇੱਕ ਹੁੰਦੇ ਆ ਜੁੰਡੀ ਦੇ ਯਾਰ। ਤੇ ਜਿਹੜਾ congress ਦਾ ਕੈਂਡੀਡੇਟ ਹੈ ਬਾਜਵਾ ਲੈ ਕੇ ਆਇਆ, ਬਾਜਵੇ ਦਾ ਬਾਪੂ ਤੇ ਕੈਂਡੀਡੇਟ ਦਾ ਬਾਪੂ ਇਕੱਠੇ ਸੋਨੇ ਦੇ ਬਿਸਕੁਟਾਂ ਦੀ ਸਮਗਲਿੰਗ ਕਰਦੇ ਰਹੇ ਹੈ ਜੀ, ਇੰਟਰਨੈਸ਼ਨਲ ਸਮਗਲਿੰਗ। ਤੇ ਉਹਨਾਂ ਦੀ ਡੈਥ ਵੀ ਜੇਲ੍ਹ 'ਚ ਹੀ ਹੋਈ ਹੈ। ਫਿਰ ਬਾਅਦ 'ਚ ਸੋਨੇ ਦਾ ਕੰਮ ਥੋੜਾ ਜਿਹਾ ਘਟ ਗਿਆ, ਕਹਿੰਦੇ ਚਿੱਟੇ ਵਾਲਾ ਚੱਲ ਪਿਆ, ਚਿੱਟੇ ਤੇ ਕਰਨ ਲੱਗੇ ਸੀਗੇ ਜੀ। ਠੀਕ ਹੈ, ਆਹ ਬੰਦਿਆਂ ਨੂੰ ਟਿਕਟਾਂ ਦਿੱਤੀਆਂ, ਪਾ ਲਓ ਇਹਨਾਂ ਨੂੰ ਵੋਟਾਂ। ਉਹ ਤਾਂ ਉਹਦੀ ਕਿਸਮਤ ਚੰਗੀ ਹੈ ਬਾਜਵੇ ਦੀ ਵੀ ਊਂ ਤਾਂ ਹਾਰ ਉਹਦੇ ਨਾਲ ਲੱਗਣੀ ਸੀ, ਪਰ ਉਹ ਰਾਜਾ ਵੜਿੰਗ ਗਲਤ ਬਿਆਨ ਦੇ ਬੈਠਾ। ਗਰੀਬ ਗੁਰਬੇ ਸਾਡੇ ਵੱਲ ਹੋ ਕੇ ਕਹਿੰਦੇ ਭਾਈ ਤੁਹਾਡੇ ਨਾਲ ਚੱਲਾਂਗੇ। ਮੈਂ ਕਿਹਾ ਜੀ ਧੰਨਵਾਦ। ਤੇ ਹੁਣ ਰਾਜੇ ਵੜਿੰਗ ਤੇ ਲਾ ਦੇਣਗੇ ਵੀ ਇਹਦੇ ਬਿਆਨ ਕਰਕੇ ਹਾਰ ਗਏ, ਨਹੀਂ ਤਾਂ ਗੱਲ ਬਣ ਗਈ ਸੀ ਆਪਣੀ ਤਾਂ ਜੀ। ਰਾਜਾ ਵੜਿੰਗ ਤਾਂ ਐ ਬਚੂਗਾ ਬਸ, ਬਾਜਵਾ ਬਾਜੂ ਐ। ਆਹ ਹਾਲਤ ਆਪਣੇ ਆਪਾਂ ਨੂੰ ਚੋਰ ਦੱਸੀ ਜਾਂਦੇ ਆ ਇਹ। ਅਸੀਂ ਆਪਸ ਚ ਲੜਾਏ, ਸਾਨੂੰ ਲੜਾਤਾ ਇਹਨਾਂ ਨੇ। ਅਸੀਂ ਇੱਕ ਦੂਜੇ ਤੇ ਇਲਜ਼ਾਮ ਲਾਈ ਜਾਂਦੇ, ਆਹ ਮਾੜਾ, ਆਹ ਮਾੜਾ, ਅਕਾਲੀਆਂ ਦੀ ਬਰਾਤ ਨਹੀਂ ਜਾਣੀ, ਕਾਂਗਰਸੀਆਂ ਦੇ ਭੋਗ ਤੇ ਨਹੀਂ ਜਾਣਾ, ਸਾਨੂੰ ਹੀ ਲੜਾਤਾ। ਉਹ ਇੱਕ ਪਿੰਡ ਦੇ ਵਿੱਚ ਮੱਝਾਂ ਚੋਰੀ ਹੋਣ ਲੱਗ ਗਈਆਂ। ਇੱਕ ਦਿਨ ਕਿਸੇ ਦੀ ਇੱਕ ਮੱਝ ਚੋਰੀ ਹੋ ਗਈ। ਚਲੋ ਲੋਕਾਂ ਨੇ ਕਿਹਾ ਚਲ ਕੋਈ ਨਹੀਂ, ਚੋਰ ਹੋਣਾ ਜਾਂ ਕੋਈ ਸੰਗਲ ਸੁੰਗਲ ਨਾਲ ਤੜਾ ਗਈ ਹੋਵੇ, ਭੱਜ ਗਈ ਹੋਣੀ। ਦੂਜੇ ਦਿਨ ਦੋ ਚੋਰੀ ਹੋ ਗਈਆਂ, ਤੀਜੇ ਦਿਨ ਤਿੰਨ ਚੋਰੀ ਹੋ ਗਈਆਂ। ਲੋਕ ਕਹਿੰਦੇ ਗੱਲ ਸੀਰੀਅਸ ਹੈ ਭਾਈ। ਉਸ ਪਿੰਡ ਦੇ ਵਿੱਚ ਕੋਈ ਸਾਧੂ ਸੰਤ ਰਹਿੰਦਾ ਸੀ, ਕੋਈ ਡੇਰਾ ਸੀ, ਬੜੀ ਮੰਨਤਾ ਸੀ ਉਹਦੀ। ਲੋਕ ਗਏ, ਕਹਿੰਦੇ ਬਾਬਾ ਜੀ ਪਿੰਡ ਤਾਂ ਬਹੁਤ ਗ੍ਰਹਿਣ ਚ ਆ ਗਿਆ, ਪਿੰਡ ਤੇ ਕੋਈ ਗ੍ਰਹਿ ਚੱਲਦਾ, ਕੋਈ ਮਾਰੋ ਰੇਖ ਚ ਮੇਖ, ਮੱਝਾਂ ਚੋਰੀ ਹੋਣ ਲੱਗ ਗਈਆਂ ਪਿੰਡ ਦੀਆਂ। ਤਿੰਨ ਦਿਨਾਂ 'ਚ ਛੇ ਮੱਝਾਂ ਚੋਰੀ ਹੋ ਗਈਆਂ, ਕੋਈ ਉਪਾਅ ਦੱਸੋ। ਉਹ ਸਾਧੂ ਮਹਾਤਮਾ ਕਹਿੰਦਾ ਚਾਰ ਜਾਣੇ ਇੱਕ ਚਾਦਰ ਨੂੰ ਚਾਰੇ ਕੋਨਿਆਂ ਤੋਂ ਫੜ ਕੇ ਖੜ ਜਿਓ ਐ ਤਾਂ ਸਾਰਾ ਪਿੰਡ ਉਹਦੇ ਥੱਲੋਂ ਦੀ ਲੰਘਾ ਦਿਓ। ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਕੇ ਜਦੋਂ ਚਾਦਰ ਦੇ ਥੱਲੋਂ ਦੀ ਲੰਘੀ ਜਾਣਗੇ ਲੰਘੀ ਜਾਣਗੇ, ਜਿਨ੍ਹਾਂ ਨੇ ਮੱਝਾਂ ਚੋਰੀ ਕੀਤੀਆਂ ਹੋਣਗੀਆਂ, ਜਦੋਂ ਉਹ ਚਾਦਰ ਦੇ ਥੱਲੋਂ ਦੀ ਲੰਘੇ, ਚਾਦਰ ਦੇ ਹੇਠਾਂ ਦੀ ਲੰਘੇ, ਤਾਂ ਦਿਲ ਦਾ ਦੌਰਾ ਪੈ ਕੇ ਮਰ ਜਾਣਗੇ। ਸਪੀਕਰ ਗੁਰਦੁਆਰਾ ਸਾਹਿਬ ਚ ਅਨਾਉਂਸਮੈਂਟ ਕਰਾਤੀ, ਸਾਰਾ ਪਿੰਡ ਥੱਲੋਂ ਦੀ ਲੰਘ ਗਿਆ, ਬੁੜੀਆਂ ਵੀ ਲੰਘ ਗਈਆਂ, ਕਹਿੰਦੇ ਵੀ ਕਿਤੇ ਸ਼ੱਕ ਨਾ ਰਹਿ ਜੇ, ਬੱਚੇ ਵੀ ਲੰਘਾਤੇ, ਕੋਈ ਨਹੀਂ ਮਰਿਆ। ਕਾਰਨ ਕੀ? ਜਿਹੜੇ ਚੋਰੀ ਕਰਦੇ ਸੀ ਉਹ ਤਾਂ ਚਾਰੇ ਜਣੇ ਚਾਦਰ ਫੜੀ ਖੜੇ ਸੀ।
ਲੋਕ ਉਹੀ ਆਪਦੇ ਤੇ ਸ਼ੱਕ ਕਰੀ ਗਏ, ਉਹ ਚਾਰੇ ਚੋਰ ਚਾਦਰ ਲਈ ਖੜੇ ਸੀ। ਓਏ ਚਾਦਰ ਤਾਂ ਲੋਕੋ ਚੋਰਾਂ ਨੂੰ ਫੜਾ ਰੱਖੀ ਐ, ਸ਼ੱਕ ਆਪਾਂ ਆਪਣੇ ਆਪ ਤੇ ਕਰੀ ਜਾਂਦੇ ਆ। ਉਹ ਚੋਰਾਂ ਨੂੰ ਚਾਦਰ ਦੇ ਥੱਲੋਂ ਦੀ ਲੰਘਾ ਦੋ ਗਿਆਰਾਂ ਤਰੀਕ ਨੂੰ ਝਾੜੂ ਵਾਲਾ ਬਟਨ ਦੱਬ ਕੇ, ਤੁਹਾਡੀਆਂ ਮੱਝਾਂ ਕੀ, ਤੁਹਾਡਾ ਸਾਰਾ ਕੁਝ ਹੀ ਚੋਰੀ ਹੋਣੋਂ ਬਚੂਗਾ।